ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਜਿਹੜਾ ਇਹ ਲੈਬੋਰਟਰੀ ਦਾ, ਇਹਦੇ ਇਹਦੇ ਤੇ ਟੈਸਟਾਂ ਦੇ ਕਿੰਨੇ ਪੈਸੇ ਲੱਗੇ?
ਜੀ,
ਨਾ ਦਾ
ਅਹ ਇਹਦੇ ਵਿੱਚ ਆਲਮੋਸਟ ਨੱਬੇ ਪਰਸੈਂਟ ਟੈਕਸ ਹੋ ਜਾਣਗੇ। ਜਿੰਨੇ ਵੀ ਲੈਬ ਦੇ ਟੈਸਟ ਹੁੰਦੇ ਆ, ਨੱਬੇ ਪਰਸੈਂਟ ਟੈਕਸਸ ਹੋ ਜਾਣਗੇ। ਅਸੀਂ ਬਹੁਤ ਘੱਟ ਹੀ ਚਾਰजेस ਰੱਖੇ ਆ। ਸਾਡਾ ਮੈਕਸਿਮਮ ਜਿਹੜਾ ਪੈਕੇਜ ਹੈ, ਉਹ ਤਿੰਨ ਸੌ ਵੀਹ ਰੁਪਏ ਦਾ ਹੈਗਾ, ਜਿਹਦੇ ਚ ਅਸੀਂ ਕਾਫੀ ਕਰਦੇ ਹਾਂ। ਮੈਂ ਤੁਹਾਨੂੰ ਉਹਦਾ ਇੱਕ ਪੈਂਫਲੇਟ ਵੀ ਦੇ ਦੂੰਗਾ, ਕਿਉਂਕਿ ਟੈਸਟ ਕਾਫੀ ਹੈਗੇ ਆ, ਜਿਹਦੇ ਨਾਲ ਅਸੀਂ ਤੁਹਾਨੂੰ ਪੂਰੀ ਡਿਟੇਲ, ਮਤਲਬ ਕੱਲੇ ਕੱਲੇ ਟੈਸਟ ਦਾ ਨਾਮ ਮੈਂ ਤੁਹਾਨੂੰ ਨਹੀਂ ਦੱਸ ਸਕਦਾ।
ਬਾਜ਼ਾਰ ਦੇ ਨਾਲੋਂ ਕਿੰਨਾ ਕੁ
ਬਜਾਜ ਨਾਲੋਂ ਤੁਸੀਂ ਮੰਨ ਕੇ ਚੱਲੋ ਵੀ ਸੱਠ ਪਰਸੈਂਟ ਲੈਸ ਦੇ ਆਸ-ਪਾਸ ਅਸੀਂ ਦੇ ਰਹੇ ਹਾਂ। ਇਹ ਲੋਕਾਂ ਦੇ ਲਈ ਜਿਹੜੇ ਜਗਤਪੁਰੇ ਮੁਹੱਲੇ ਦੇ ਹੈਗੇ ਆ ਜਾਂ ਹੋਰ ਸਾਡੇ ਭਰਾ ਭੈਣ ਹੈਗੇ ਆ, ਜਿਹੜੇ ਇੰਨੇ ਟੈਸਟ ਮਹਿੰਗੇ ਅਫੋਰਡ ਨਹੀਂ ਕਰ ਸਕਦੇ, ਇਹ ਉਹਨਾਂ ਦੇ ਲਈ ਅਸੀਂ ਕਰ ਰਹੇ ਹਾਂ। ਇਸ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕਰ ਰਹੇ
ਲੈਬੋਰਟਰੀ ਦੇ ਨਾਮ ਦਾ ਤੇ ਕੋਈ ਜਗ੍ਹਾ ਦਾ
ਹਾਂ। ਇਸ ਲੈਬੋਰਟਰੀ ਦਾ ਨਾਮ ਮੈਂ ਆਪਣੇ ਪਿਤਾ ਜੀ ਦੇ ਲਾਲਾ ਓਮ ਪ੍ਰਕਾਸ਼ ਪਹਿਲਵਾਨ ਚੈਰੀਟੇਬਲ ਲੈਬ ਰੱਖਿਆ ਜੀ। ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਕਰਮਾਂ ਦੇ ਨਾਲ ਹੀ ਇਹ ਸਭ ਕੁਝ ਚੱਲ ਰਿਹਾ। ਉਹਨਾਂ ਦਾ ਹੀ ਘਰ ਹੈ ਤੇ ਦਿਲ 'ਚ ਇਹ ਸੀਗਾ ਵੀ ਉਹਨਾਂ ਦੇ ਘਰ ਦੇ ਵਿੱਚ ਅਸੀਂ ਕੋਈ ਨਾ ਕੋਈ ਇਦਾਂ ਦਾ ਸ਼ੁਰੂਆਤ ਕਰੀਏ। ਇਹਦਾ ਐਡਰੈਸ ਹੈ ਜੀ street number ਇੱਕ, ਆਪੋਜ਼ਿਟ ਪੀਐਨਬੀ ਬੈਂਕ, ਜਲੰਧਰ ਰੋਡ, ਹੁਸ਼ਿਆਰਪੁਰ।
ਇਹਦੀ ਇਹਦੀ ਟਾਈਮਿੰਗ ਕੀ ਰਹੂਗੀ ਜੀ?
ਟਾਈਮਿੰਗ ਇਹਦੀ ਭਾਈ ਸਾਹਿਬ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੋਏਗੀ। ਜਿਹੜੇ ਸੈਂਪਲ ਸਾਨੂੰ ਗਿਆਰਾਂ ਕੁ ਵਜੇ ਤੱਕ ਮਿਲ ਜਾਣਗੇ, ਅਸੀਂ ਕੋਸ਼ਿਸ਼ ਹੋਊਗੀ ਵੀ ਅਸੀਂ ਦੋ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਰਿਜ਼ਲਟ ਸਾਰੇ ਦੇ ਦਈਏ। ਜਿਹੜੇ ਦੋ ਵਜੇ ਤੋਂ ਬਾਅਦ ਦੇ ਸੈਂਪਲ ਹੋਣਗੇ, ਉਹਨਾਂ ਦੇ ਨੈਕਸਟ ਡੇ ਦੇ ਵਿੱਚ ਅਸੀਂ ਰਿਜ਼ਲਟ ਦੇਵਾਂਗੇ।
ਇਹ ਜਿਹੜੇ ਅਹ, ਕੀ ਕਹਿਣਾ ਚਾਹੋਗੇ ਗਰੀਬ ਲੋਕ ਜਿਹੜੇ ਪੈਸੇ ਦੇ ਕੇ ਬਹੁਤ ਜ਼ਿਆਦਾ ਕਰਦੇ ਨੇ, ਵਧੀਆ ਉਹਨਾਂ ਨੂੰ ਕੀ ਤੁਸੀਂ ਦੇ
ਇਸ ਲੈਬ ਖੋਲ੍ਹਣ ਦਾ ਮੇਨ ਪਰਪਸ ਇਹੀ ਸੀਗਾ, ਕਿਉਂਕਿ ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਵੀ ਜੇ ਅਸੀਂ ਕਿਸੇ ਗਰੀਬ ਦਾ ਕਰ ਸਕਦੇ ਹਾਂ ਤਾਂ ਜ਼ਰੂਰ ਕਰਨਾ ਚਾਹੀਦਾ, ਤੇ ਉਹਨਾਂ ਤੋਂ ਇਨਸਪਾਇਰ ਹੋ ਕੇ ਹੀ ਇਹ ਖੋਲੀ ਹੈ ਔਰ ਇਹਦੇ ਵਿੱਚ ਬਹੁਤ ਘੱਟ ਚਾਰजेस ਹੈ। ਤੁਸੀਂ ਜੇ ਪੈਂਫਲੇਟ ਦੇਖੋਗੇ ਤਾਂ ਤੁਹਾਨੂੰ ਉਹਦੇ ਚੋਂ ਪਤਾ ਲੱਗ
ਇਸ ਤੋਂ ਪਹਿਲਾਂ ਦਸ ਹਸਪੀਟਲ ਚੱਲਦਾ ਜਿਹੜਾ।
ਇਸ ਤੋਂ ਪਹਿਲਾਂ ਪਿਤਾ ਜੀ ਦੇ ਨਾਮ ਤੋਂ ਓਮ ਪ੍ਰਕਾਸ਼ ਪਹਿਲਵਾਨ ਚੈਰੀਟੇਬਲ ਹੋਮੋਪੈਥਿਕ ਡਿਸਪੈਂਸਰੀ ਚੱਲ ਰਹੀ ਹੈ। ਉਹ ਸ਼ਾਮ ਨੂੰ ਚਾਰ ਤੋਂ ਪੰਜ ਵਜੇ ਤੱਕ ਇੱਥੇ ਚੱਲਦੀ ਹੈ। ਉਹਦੇ 'ਚ ਕੋਈ ਵੀ ਪੈਸਾ ਨਹੀਂ, ਸਾਰੀ ਦਵਾਈ ਫ੍ਰੀ ਹੈ, ਸਭ ਕੁਝ ਉਹਨਾਂ ਦੇ ਨਾਲ ਫ੍ਰੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾਰजेस ਉਹਨਾਂ ਦੇ ਨਹੀਂ।
ਡੇਲੀ?
ਡੇਲੀ ਡੇਲੀ ਜੀ, ਡੇਲੀ ਖੁੱਲੇਗੀ ਬਿਲਕੁਲ।